ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ ਖੀਨ ਖਾਬਰ ਤੇ, ਜਿਹੜਾ ਖੀਨ ਖਾਬ ਫੈਬਰਿਕ ਹੈ ਉਹਦੇ ਤੁਹਾਨੂੰ ਸੂਟ ਮਿਲੇਗਾ। ਇਹਦੇ ਵਿੱਚ ਇਹ ਹੈ ਕਿ ਤੁਸੀਂ ਜੇਕਰ ਆਲ ਓਵਰ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜੇਗਾ, ਤੇ ਜੇਕਰ ਤੁਸੀਂ ਇਹਨਾਂ ਨੂੰ ਬਾਟਮ ਪਲੇਨ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗਾ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ। ਪਸ਼ਮੀਨਾ ਦਾ ਜਿਹੜਾ ਸੂਟ ਹੈ ਉਹ ਅੱਜ ਕੱਲ੍ਹ ਹੁਣ ਆ ਗਿਆ, ਕਿਉਂਕਿ ਵਿੰਟਰ ਸੀਜ਼ਨ ਆ ਰਿਹਾ ਹੈ, ਇਸ ਲਈ ਪਸ਼ਮੀਨਾ ਦੇ ਸੂਟਾਂ ਦਾ ਕਾਫੀ ਟਰੈਂਡ ਹੈ। ਅਤੇ ਪਸ਼ਮੀਨਾ ਜਿਹੜਾ ਬਹੁਤ ਹੀ ਜ਼ਿਆਦਾ ਰੰਗਾਂ ਅਤੇ ਡਿਜ਼ਾਈਨਾਂ ਦੇ ਵਿੱਚ ਆਇਆ ਹੈ। ਜਿਹੜਾ ਇਸ ਵੇਲੇ ਚੱਲ ਰਿਹਾ ਹੈ, ਤੁਹਾਨੂੰ ਬਾਟਮ ਪਲੇਨ ਦੇ ਨਾਲ ਪਸ਼ਮੀਨਾ ਦਾ ਫੈਬਰਿਕ ਮਿਲੇਗਾ। ਇਹਦਾ ਬਾਟਮ ਤੁਹਾਨੂੰ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। SK brand ਵੱਲੋਂ ਪਸ਼ਮੀਨਾ ਦੀ ਆਈ ਹੈ, ਡਿਜੀਟਲ ਪ੍ਰਿੰਟ ਨਾਲ ਹੈਵੀ ਆਰੀ ਵਰਕ ਹੋਇਆ। ਬਾਟਮ ਪਸ਼ਮੀਨਾ ਦਾ 2.5 ਮੀਟਰ ਦਾ ਪਲੇਨ ਪਸ਼ਮੀਨਾ ਦਾ ਸ਼ਾਲ ਹੈ। 850 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 15 ਤੋਂ 20 ਹੈਗੇ ਨੇ, ਰੰਗ ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਾਰਜਟ ਦਾ ਫੈਬਰਿਕ ਹੈ, 2.5 ਮੀਟਰ ਦੀ ਹੈ, ਦੁਪੱਟੇ ਦੇ ਨਾਲ ਜਾਰਜਟ ਦਾ ਕੱਟ ਵਰਕ, ਹੈਵੀ ਐਮਬ੍ਰੋਇਡਰੀ ਨਾਲ ਤੁਹਾਨੂੰ ਦੁਪੱਟਾ ਮਿਲੇਗਾ। 5 ਮੀਟਰ ਦਾ all over printed digital print ਵਾਲਾ ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ। 790 ਰੁਪਏ ਪ੍ਰਾਈਸ ਹੈ। ਕੁਛ ਵਿੱਚ ਇਹਨਾਂ ਦੇ ਵਿੱਚ ਬਾਟਮ ਪਲੇਨ ਆਏਗਾ, ਉਹ ਜਿਨ੍ਹਾਂ ਦੇ ਨਾਲ ਰੱਖਿਆ ਹੋਇਆ ਉਹਨਾਂ ਦੇ ਨਾਲ ਆਏਗਾ, ਬਾਕੀ ਜਿਨ੍ਹਾਂ ਨਾਲ ਨਹੀਂ ਰੱਖਿਆ ਹੋਇਆ ਉਹਨਾਂ ਨਾਲ ਤੁਹਾਨੂੰ 5 ਮੀਟਰ ਦਾ ਆਲ ਓਵਰ ਜਿਹੜਾ ਸੂਟ ਦਾ ਫੈਬਰਿਕ ਮਿਲੇਗਾ। ਇਹ ਸਾਰੇ ਜਿਹੜੇ ਕੰਟੀਨਿਊ ਚੱਲ ਰਹੇ ਨੇ, ਇਹਨਾਂ ਨਾਲ ਜਿਹੜਾ ਤੁਹਾਨੂੰ ਫੈਬਰਿਕ ਹੈ ਉਹ 5 ਮੀਟਰ ਦਾ ਆਲ ਓਵਰ ਮਿਲੇਗਾ। ਜਿਨ੍ਹਾਂ ਨਾਲ ਪਲੇਨ ਬਾਟਮ ਸ਼ੋ ਕੀਤਾ ਗਿਆ ਉਹਨਾਂ ਦੇ ਨਾਲ ਤੁਹਾਨੂੰ 2.5 ਮੀਟਰ ਦਾ ਬਾਟਮ ਪਲੇਨ ਜਾਰਜਟ ਦਾ ਮਿਲੇਗਾ ਤੇ 2.5 ਮੀਟਰ ਦੀ ਸ਼ਰਟ ਜਿਹੜੀ ਹੈ ਜਾਰਜਟ ਦੀ ਡਿਜੀਟਲ ਪ੍ਰਿੰਟ ਨਾਲ ਮਿਲੇਗੀ। ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ, ਸਾਰਿਆਂ ਦੇ ਜਿਹੜੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਘਰ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋ, ਆਨਲਾਈਨ ਡਿਲੀਵਰੀ ਅਵੇਲੇਬਲ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਐਡਵਾਂਸ ਹੈ। ਅਤੇ ਜਿਹੜਾ ਸ਼ਿਪਿੰਗ ਚਾਰਜਸ ਹੈ ਉਹ ਹਮੇਸ਼ਾ ਹੀ ਜਿਹੜੀ ਕਲੈਕਸ਼ਨ ਆ ਮੋਸਟਲੀ ਤੇ ਸਭ 'ਤੇ ਫ੍ਰੀ ਹੁੰਦੀ ਹੈ। ਅਗਰ ਕਿਸੇ 'ਤੇ ਹੋਏ ਤਾਂ ਉਹਦੇ ਵੇਟ 'ਤੇ ਡਿਪੈਂਡ ਕਰਦਾ, ਵੇਟ ਦੇ ਕਰਕੇ ਸ਼ਿਪਿੰਗ ਐਕਸਟਰਾ ਹੋ ਸਕਦੀ ਹੈ, ਨਹੀਂ ਤਾਂ ਸ਼ਿਪਿੰਗ ਜਿਹੜੀ ਆ ਫ੍ਰੀ ਹੁੰਦੀ ਹੈ। ਜਾਰਜਟ ਦੀ ਸ਼ਰਟ 2.5 ਮੀਟਰ ਦੀ ਪ੍ਰਿੰਟਡ ਡਿਜੀਟਲ ਪ੍ਰਿੰਟ ਨਾਲ, ਦੁਪੱਟਾ ਜਾਰਜਟ ਦਾ ਆ, ਫੋਰ ਸਾਈਡਡ ਕੱਟ ਵਰਕ ਤੇ ਪੈਚ ਵਰਕ ਹੋਇਆ ਹੈ। ਪੈਚ ਵਰਕ ਜਿਹੜਾ ਹੈ ਉਹ ਵੀ ਨਾਲ ਦੋ ਸਾਈਡਾਂ ਤੇ ਹੋਇਆ ਹੈ। ਬਾਟਮ ਪਲੇਨ ਆਏਗਾ ਜਾਰਜਟ ਦਾ 2.5 ਮੀਟਰ ਦਾ ਤੇ ਰੇਟ ਇਹਦਾ 730 ਰੁਪਏ ਹੈ। ਰੰਗ ਇਹਦੇ ਵਿੱਚ 30 ਤੋਂ 35 ਹੈਗੇ ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਜਾਰਜਟ ਦੀ ਸ਼ਰਟ, ਜਾਰਜਟ ਦਾ ਬਾਟਮ, ਦੁਪੱਟਾ ਵੀ ਜਾਰਜਟ ਦਾ ਆਏਗਾ, ਕੱਟ ਵਰਕ ਹੋਇਆ ਹੈ। 730 ਰੁਪਏ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਟਮ ਤੇ ਦੁਪੱਟੇ ਦਾ ਕਲਰ ਸੇਮ ਹੈ। ਸ਼ਰਟ ਜਿਹੜੀ ਆ ਉਹ ਪ੍ਰਿੰਟਡ ਹੈ 2.5 ਮੀਟਰ ਦੀ, ਬਾਟਮ 2.5 ਮੀਟਰ ਦਾ। ਸੂਟਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.